ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab GK YouTube channel. ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 10 ਇੰਟਰਸਟਿੰਗ ਫੈਕਟ, ਉਹ ਵੀ ਪੰਜਾਬੀ ਵਿੱਚ। ਸਭ ਤੋਂ ਪਹਿਲਾ ਫੈਕਟ ਹੈ, ਇਤਿਹਾਸ ਵਿੱਚ ਪਹਿਲੀ ਵਾਰ ਚੱਲਣ ਵਾਲੀ ਰੇਲ ਗੱਡੀ ਦੀ ਸਪੀਡ ਸਿਰਫ 8 ਕਿਲੋਮੀਟਰ ਪ੍ਰਤੀ ਘੰਟਾ ਸੀਗੀ। ਅਗਲਾ ਹੈ ਜੀ, ਟਾਈਟੈਨਿਕ ਦੀਆਂ ਚਿਮਨੀਆਂ ਇੰਨੀਆਂ ਵੱਡੀਆਂ ਸਨ ਕਿ ਉਹਨਾਂ ਵਿੱਚੋਂ ਦੋ ਰੇਲ ਗੱਡੀਆਂ ਲੰਘ ਸਕਦੀਆਂ ਸਨ। ਸਾਡੀਆਂ ਉਂਗਲਾਂ ਦੇ ਨਿਸ਼ਾਨਾਂ ਵਾਂਗ ਸਾਡੀ ਜੀਭ ਦੇ ਵੀ ਨਿਸ਼ਾਨ ਵੱਖਰੇ ਹਨ। ਦੋਸਤੋ, ਜਿਵੇਂ ਆਧਾਰ ਕਾਰਡ ਦੌਰਾਨ ਆਪਾਂ ਫਿੰਗਰਪ੍ਰਿੰਟ ਚੈੱਕ ਕਰਵਾਉਣੇ ਆ, ਇਸ ਤਰ੍ਹਾਂ ਵੀ ਆਪਣੇ ਜੀਭ ਦੀਆਂ ਫਿੰਗਰਪ੍ਰਿੰਟਾਂ ਅਲੱਗ-ਅਲੱਗ ਹੁੰਦੀਆਂ ਹਨ। ਸੁਪਨੇ ਵਿੱਚ ਆਉਣ ਵਾਲੇ ਹਰ ਚਿਹਰੇ ਨੂੰ ਅਸੀਂ ਇੱਕ ਵਾਰ ਜ਼ਰੂਰ ਦੇਖਿਆ ਹੁੰਦਾ ਹੈ। ਦੋਸਤੋ, ਜੋ ਵੀ ਆਪਾਂ ਨੂੰ ਸੁਪਨਾ ਆਉਂਦਾ ਹੈ, ਉਸ ਨੂੰ ਆਪਾਂ ਕਦੇ ਨਾ ਕਦੇ ਦੇਖਿਆ ਹੁੰਦਾ ਹੈ। ਔਸਤਨ ਹਰ ਰੋਜ਼ 12 ਨਵਜੰਮੇ ਬੱਚੇ ਹੋਰ ਮਾਪਿਆਂ ਨੂੰ ਦੇ ਦਿੱਤੇ ਜਾਂਦੇ ਹਨ। ਦੋਸਤੋ, ਜੋ ਵੀ ਹਰ ਰੋਜ਼ ਇੰਨੇ ਬੱਚੇ ਜੰਮਦੇ ਹਨ, ਉਹਨਾਂ 'ਚ ਔਸਤਨ ਲਗਾਈਏ ਕਿ 12 ਨਵਜੰਮੇ ਬੱਚੇ ਕਿਸੇ ਹੋਰ ਮਾਪਿਆਂ ਨੂੰ ਗੋਦ ਦੇ ਦਿੱਤੇ ਜਾਂਦੇ ਹਨ। ਸੱਜੇ ਹੱਥ ਵਾਲੇ ਲੋਕ ਖੱਬੇ ਹੱਥ ਵਾਲੇ ਲੋਕਾਂ ਨਾਲੋਂ ਔਸਤਨ 9 ਸਾਲ ਜ਼ਿਆਦਾ ਜਿਉਂਦੇ। ਦੋਸਤੋ, ਜੋ ਸੱਜੇ ਹੱਥ ਵਾਲੇ ਲੋਕ, ਜਿਵੇਂ ਆਪਾਂ ਕਹਿੰਦੇ ਹਾਂ ਸੱਜੇ ਖੱਬੂ, ਤਾਂ ਖੱਬੇ ਹੱਥ ਵਾਲੇ ਲੋਕਾਂ ਨਾਲੋਂ ਔਸਤਨ 9 ਸਾਲ ਜ਼ਿਆਦਾ ਜਿਉਂਦੇ ਹਨ ਸੱਜੇ ਹੱਥ ਵਾਲੇ। ਐਪਲ ਕੰਪਨੀ ਦੇ ਸੰਸਥਾਪਕ ਸਟੀਵ ਜੌਬਸ ਨੇ ਕਦੇ ਵੀ ਆਪਣੀ ਕਾਰ 'ਤੇ ਨੰਬਰ ਪਲੇਟ ਨਹੀਂ ਲਗਾਈ। ਆਸਟ੍ਰੇਲੀਆ ਵਿੱਚ ਹਰ ਸਾਲ ਸੱਪਾਂ ਨਾਲੋਂ ਸ਼ਹਿਦ ਦੀਆਂ ਮੱਖੀਆਂ ਦੇ ਕੱਟਣ ਨਾਲ ਜ਼ਿਆਦਾ ਲੋਕ ਮਰਦੇ ਹਨ। ਤਿਤਲੀਆਂ ਆਪਣੇ ਪੈਰਾਂ ਨਾਲ ਫੁੱਲਾਂ ਦਾ ਸਵਾਦ ਲੈਂਦੀਆਂ। ਦੋਸਤੋ, ਤਿਤਲੀਆਂ ਆਪਣੇ ਪੈਰਾਂ ਨਾਲ ਸਵਾਦ ਲੈਂਦੀਆਂ, ਨਾ ਕਿ ਮੂੰਹ ਨਾਲ। ਦੋਸਤੋ, ਇਸ ਇੰਟਰਸਟਿੰਗ ਫੈਕਟ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰੋ ਤੇ ਸਾਡੇ YouTube channel Punjab GK ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ।